ਤੂੰ ਸਮਾਜ ਤੇ ਬੋਝ ਆ, ਤੂੰ ਸਾਡੇ ਉੱਤੇ ਬੋਝ ਆ, ਤੂੰ ਸਾਡਾ ਪੈਸਾ ਖਰਾਬ ਕਰ ਰਿਹਾ। ਆਪਾਂ ਕਿਸੇ ਦੇ ਕੋਲੋਂ ਉਹਦੀ ਗੱਲ ਕਰਨ ਤੋਂ ਕਤਰਾਉਂਦੇ ਆ। ਤੁਸੀਂ ਆਪਣੇ ਬੱਚੇ ਨੂੰ ਖੁਦ ਹੀ ਕਾਮਯਾਬ ਹੁੰਦਾ ਦੇਖ ਸਕਦੇ ਆ। ਕਿਸੇ ਹੋਰ ਦੇ ਵਿੱਚ ਇੰਨੀ ਹਿੰਮਤ ਨਹੀਂ ਹੈਗੀ ਕਿ ਤੁਹਾਡੇ ਬੱਚੇ ਦੀ ਕਾਮਯਾਬੀ ਨੂੰ ਹਜਮ ਕਰ ਸਕੇ। ਸਾਨੂੰ ਸਿਰਫ ਬੱਚੇ ਦੇ ਕੋਲੋਂ ਕੀ ਚਾਹੀਦਾ? ਪਰਸੈਂਟੇਜ ਜਾਂ A++ grade. ਆਪਾਂ ਜਦ ਕਿ ਫੋਨ ਦੇ ਵਿੱਚ ਵੜ ਚੁੱਕੇ ਆ, ਸਾਡੇ ਕੋਲ ਹੀ ਰੋਸ਼ਨੀ ਨਹੀਂ ਹੈਗੀ, ਸਾਡੇ ਕੋਲ ਹੀ ਅੰਦਰ ਗਿਆਨ ਨਹੀਂ ਹੈਗਾ, ਬੱਚੇ ਨੂੰ ਆਪਾਂ ਸੁਆਹ ਦੇਣੀ ਹੈ? ਆਪਾਂ ਆਪਣੇ ਬੱਚੇ ਦੇ ਨਾਲ ਆਪਣੇ ਨਿੱਜੀ ਐਕਸਪੀਰੀਅੰਸ ਸ਼ੇਅਰ ਹੀ ਨਹੀਂ ਕਰਦੇ। ਆਪਾਂ ਉਹਨੂੰ ਕੋਲ ਬਿਠਾ ਕੇ ਉਹਨਾਂ 10 ਮਿੰਟ ਗੱਲ ਹੀ ਨਹੀਂ ਕਰਦੇ। ਸਾਇੰਸ ਨੂੰ ਇਹ ਗੱਲ ਕਹਿਣੀ ਪੈ ਗਈ ਕਿ ਤੁਸੀਂ ਘੱਟੋ ਘੱਟ ਆਪਣੇ ਬੱਚੇ ਨੂੰ 40 ਮਿੰਟ ਤਾਂ ਦਿਓ। ਬੱਚੇ ਦੇ ਪੀਸ ਆਫ ਮਾਈਂਡ ਦਾ, ਯਾਨੀ ਕਿ ਮਾਨਸਿਕ ਸ਼ਾਂਤੀ ਦਾ ਇੰਨਾ ਦੱਬ ਕੇ ਸ਼ੋਸ਼ਣ ਹੁੰਦਾ ਨਾ, ਜਿਹਦੇ ਵਿੱਚ ਕਿ ਉਹਦੀਆਂ ਸਾਰੀਆਂ ਚੀਜ਼ਾਂ ਅੰਦਰੋਂ ਹੌਸ਼-ਪੌਸ਼ ਹੋ ਜਾਂਦੀਆਂ। ਤੁਸੀਂ ਬੱਚੇ ਨੂੰ ਬੱਚਾ ਬਣਾਉਣਾ, ਚੰਗਾ ਇਨਸਾਨ ਬਣਾਉਣਾ, ਉਹਨੂੰ ਇੱਕ ਮਾਸਟਰਪੀਸ ਬਣਾਉਣਾ, ਨਾ ਕਿ ਉਹਨੂੰ ਤੁਸੀਂ ਚੈਟ GPT ਬਣਾਉਣਾ, ਨਾ ਕਿ ਤੁਸੀਂ ਉਹਨੂੰ ਇੱਕ ਮਸ਼ੀਨ ਬਣਾਉਣਾ। ਬੱਚੇ ਨੂੰ ਮਾੜਾ ਜਿਹਾ ਬਾਹਰ ਜਾਣ ਦਿਓ, ਉਹਨੂੰ ਦੋਸਤ ਬਣਾਉਣ ਦਿਓ, ਉਹਨੂੰ ਅਜਨਬੀ ਲੋਕਾਂ ਦੇ ਨਾਲ ਇੰਟਰੈਕਸ਼ਨ ਕਰਨ ਦਿਓ, ਉਹਨੂੰ ਆਪਣੇ ਇਮੋਸ਼ਨਸ ਨੂੰ ਕੰਟਰੋਲ ਕਰਨਾ ਸਿੱਖਣ ਦਿਓ। ਤੁਹਾਨੂੰ ਆਈਡੀਆ ਵੀ ਨਹੀਂ ਹੋਣਾ ਪਰਸੈਂਟੇਜ ਤੇ ਗ੍ਰੇਡਸ ਦੇ ਚੱਕਰ ਦੇ ਵਿੱਚ ਉਹ ਅੰਦਰੋਂ ਮਾਨਸਿਕ ਤੌਰ ਤੇ ਕਿੰਨਾ ਜ਼ਿਆਦਾ ਟੁੱਟਿਆ ਹੋਏਗਾ। ਬੇਨਤੀ ਇਹੀ ਆ ਕਿ ਬੱਚੇ ਦੀ ਗਰੋਥ ਦੇ ਵਿੱਚ ਅੜਿੱਕਾ ਨਾ ਬਣੋ, ਬੱਚੇ ਦੀ ਖਾਸ ਕਰਕੇ ਮੈਂਟਲ ਗਰੋਥ ਦੇ ਵਿੱਚ, ਕਿਉਂਕਿ ਮੈਂਟਲ ਗਰੋਥ ਹੀ ਸਭ ਕੁਝ ਆ। ਪੜ੍ਹਾਈ ਬਹੁਤ ਕੁਝ ਆ, ਪਰ ਸਾਰਾ ਕੁਝ ਨਹੀਂ ਹੈਗੀ। ਇਹੋ ਜਿਹੀ ਪੜ੍ਹਾਈ ਦਾ ਤੁਸੀਂ ਕਰੋਗੇ ਕੀ ਜੇ ਤੁਹਾਡਾ ਬੱਚਾ ਹੀ ਬੇਵਕੂਫ ਰਹਿ ਗਿਆ? ਜੇ ਤੁਹਾਨੂੰ ਇੰਨਾ ਹੀ ਸ਼ੌਕ ਆ ਨਾ ਬੱਚੇ ਨੂੰ ਸਮਾਜ ਦੇ ਸਾਹਮਣੇ, ਸੁਸਾਇਟੀ ਦੇ ਸਾਹਮਣੇ ਟਰੋਫੀ ਬਣਾ ਕੇ ਪੇਸ਼ ਕਰਨ ਦਾ, ਤਾਂ ਉਹਨੂੰ ਇੱਕ ਐਦਾਂ ਦੀ ਟਰੋਫੀ ਬਣਾ ਕੇ ਪੇਸ਼ ਕਰੋ ਜਿਹਦੇ ਵਿੱਚ ਉਹਦਾ ਆਪਣਾ ਵੀ ਕੁਝ ਹਿੱਸਾ ਹੋਵੇ, ਜਿਹਦੇ ਵਿੱਚ ਉਹਦੇ ਆਪਣੇ ਇਮੋਸ਼ਨਸ, ਆਪਣਾ ਸ਼ੌਕ, ਆਪਣਾ ਪੈਸ਼ਨ ਹੋਵੇ। ਜਿਹੜਾ ਆਈਡੀਆ ਸਾਡਾ ਬੱਚਾ ਸਾਡੇ ਕੋਲ ਲੈ ਕੇ ਆਉਂਦਾ ਤਾਂ ਆਪਾਂ ਉਹਨੂੰ ਇਹੀ ਗੱਲ ਕਹਿ ਕੇ ਰਿਜੈਕਟ ਕਰਦੇ ਜ਼ਿਆਦਾਤਰ, ਸਾਰੇ ਨਹੀਂ, ਕਿ ਨਹੀਂ ਯਾਰ ਤੂੰ ਤਾਂ ਨਿਆਣਾ, ਤੈਨੂੰ ਕੀ ਪਤਾ, ਸਾਨੂੰ ਪਤਾ, ਅਸੀਂ ਸਾਰਾ ਕੁਝ ਕੀਤਾ। ਓਏ ਆਪਾਂ ਆਦਿ ਮਾਨਵ ਦੇ ਜ਼ਮਾਨੇ ਦੇ ਆ, ਇੰਨੇ ਪਿੱਛੇ ਰਹਿ ਚੁੱਕੇ ਆ। ਬੱਚਿਆਂ ਦੀ ਸਾਈਕੋਲੋਜੀ ਇੱਕ ਅਲੱਗ ਤਰੀਕੇ ਨਾਲ ਕੰਮ ਕਰਦੀ ਆ, ਉਹ ਸਾਡੀ ਤਰ੍ਹਾਂ ਨਹੀਂ ਸੋਚਦੇ। ਉਹਨਾਂ ਦੇ ਆਈਡੀਆਜ਼ ਬਹੁਤ ਪਿਓਰ ਤੇ ਯੂਨੀਕ ਹੁੰਦੇ ਆ, ਉਹਨਾਂ ਦਾ ਤਰੀਕਾ ਹਮੇਸ਼ਾ ਡਿਫਰੈਂਟ ਹੁੰਦਾ। ਆਪਾਂ ਤਾਂ ਸਿੱਖੀ ਸਿਖਾਈ ਗੱਲ ਕਰਨੀ ਆ ਨਾ, ਬੱਚੇ ਨੇ ਕ੍ਰੀਏਟ ਕਰਨੀ ਆ।